ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪੱਟੀ ਸ਼ਹਿਰ ਦੇ ਵਿੱਚੋਂ ਹੀ। ਵਿਸ਼ਾਲ ਵੀਰ ਦੇ ਦੋਸਤੋ ਅੱਜ ਆਪਾਂ ਫਾਰਮ ਤੇ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਦੋਵੇਂ ਗਾਵਾਂ ਗੱਭਣ ਸੂਣ ਦੇ ਬਿਲਕੁਲ ਨੇੜੇ ਆ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ। ਦੋਸਤੋ, ਉਸ ਤੋਂ ਪਹਿਲਾਂ ਇੱਕ ਰਿਕੁਐਸਟ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਇੱਥੇ ਆਓ, ਤਸੱਲੀ ਕਰਕੇ ਪਸ਼ੂ ਖਰੀਦੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦੇ ਕੰਮ ਆ ਸਕੇ। ਸੋ ਦੋਸਤੋ, ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਾਂਗੇ ਸਾਰੀ ਡਿਟੇਲ ਇਹਨਾਂ ਦੇ ਕੋਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਵੀਰ ਜੀ, ਸ਼ਹਿਰ ਆਪਣਾ ਪੱਟੀ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਨੂੰ ਪੱਟੀ ਪੈਂਦੀ ਆ।
ਹਾਂਜੀ, ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਵੀਰ ਜੀ 98777 100 ਪੂਰਾ 66।
ਹਾਂਜੀ, ਠੀਕ ਹੈ ਜੀ। ਨਾਮ ਵੀਰ ਜੀ ਬੋਲ ਦਿਓ।
ਨਾਮ ਮੇਰਾ ਵਿਸ਼ਾਲ ਕੁਮਾਰ ਆ ਜੀ।
ਠੀਕ ਹੈ ਵੀਰ ਜੀ। ਅੱਜ ਦੋ ਗਾਵਾਂ ਵੀਰ ਜੀ?
ਹਾਂਜੀ, ਦੋ ਗਾਵਾਂ ਸੇਲ ਦੇ ਲਈ ਆਪਣੇ ਕੋਲ ਵੀਰ ਜੀ।
ਅੱਛਾ ਵੀਰ ਜੀ, ਇਹ ਕਿੰਨਵਾਂ ਕਿੰਨਵਾਂ ਸੂਆ ਸੂਣੀਆਂ ਦੋਵੇਂ?
ਦੋਵੇਂ ਦੂਜਾ ਦੂਜਾ ਸੂਆ ਵਾ, ਆ ਪਿਓਰ ਜਰਸੀ ਆ, HF ਚ ਆ ਖੁੱਲ
ਠੀਕ ਹੈ ਜੀ ਵੀਰ ਜੀ, ਇਹਨੂੰ ਖੋਲੀਏ ਪਹਿਲਾਂ, ਤੋੜ ਕੇ ਦਿਖਾਈਏ। ਦੋਸਤੋ, ਦੂਜਾ ਦੂਜਾ ਸੂਆ ਦੋਵੇਂ ਗਾਵਾਂ ਵੀਰਾਂ ਦਾ ਸੂਣੀਆਂ ਵਾ। ਕਿੰਨਾ ਟਾਈਮ ਖੜਦੀ ਹੈ ਵੀਰ ਸੂਣ ਦੇ ਵਿੱਚ?
ਵੀਰ ਜੀ। ਹਫਤਾ ਹਫਤਾ ਦੋਵੇਂ ਵੱਛੀਆਂ ਲੈ ਜਾਣਗੀਆਂ, ਪਿਓਰ ਜਰਸੀ ਦੇ ਵਿੱਚ ਵੈੜ ਆ ਆਪਣੀ।
ਠੀਕ ਹੈ ਜੀ ਦੋਸਤੋ, ਹਫਤਾ ਹਫਤਾ ਜੇ ਪਿਆ ਸੂਣ ਦੇ ਵਿੱਚ। ਹਵਾਨਾ ਦੋਸਤੋ ਉਸ ਹਿਸਾਬ ਨਾਲ ਕਾਫੀ ਤਿਆਰ ਕਰੂਗੀ। ਵੱਡੇ ਆਰਡਰ ਦੀ ਦੋਸਤੋ ਤਿਆਰੀ ਹੈ। ਥਣ ਥੁਣ ਦੋਸਤੋ ਚੰਗਾ ਵਧੀਆ, ਕੱਦ ਕਾਠ ਵੀ ਦੋਸਤੋ ਬਹੁਤ ਵਧੀਆ। ਪਿਓਰ ਜਰਸੀ ਦੋਸਤੋ, ਬਿਊਟੀ ਬੜੀ ਸ਼ਾਨ ਹੈ ਗਾਂ ਦੀ। ਸੋ ਦੋਸਤੋ, ਅਜੇ ਹਵਾਨਾ ਬਹੁਤ ਵੱਡਾ ਤਿਆਰ ਕਰੂਗੀ। ਟਾਈਮ ਅਜੇ ਦੋਸਤੋ ਇੱਕ ਹਫਤਾ ਪਿਆ ਵਾ। ਮੋੜਲਾ ਵੀਰ। ਦੋਸਤੋ, ਫੇਸ ਕੁਆਲਿਟੀ ਕਾਫੀ ਖੂਬਸੂਰਤ ਹੈ।
ਠੰਡੀ ਸੀਲ ਤੇ ਬਹੁਤ ਆ, ਭਾਵੇਂ ਐ ਬੈਠ ਜਾਓ ਵੱਛੀ ਥੱਲੇ। ਵੇਖੋ ਢਿੱਲ ਜੇ ਬਹੁਤ ਵੀਰ ਜੀ, ਠੰਡੀ ਸੀਲ ਐਂ ਜੀ ਆ, ਭਾਵੇਂ ਐਂ ਜੀ ਵੱਛੀ ਥੱਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਇਆ ਨੇ ਪਹਿਲੇ ਸੂਏ?
ਵੀਰ ਜੀ, ਇਹਨੇ ਪਹਿਲੇ ਸੂਏ ਜਿਹੜਾ ਕਿ ਮਾਲਕਾਂ ਦੇ ਕਹਿੰਦੇ ਆ 15-16 ਕਿਲੋ ਤੋਂ ਉੱਪਰ ਆ। ਇਸ ਟਾਈਮ ਜੇ ਮੌਸਮ ਚੰਗਾ ਕਿ 18 ਕਿਲੋ ਐ ਠੰਡਾ ਦੁੱਧ ਚਵਾ ਜੂਗੀ ਬੱਚੀ।
ਅੱਛਾ ਜੀ, 18 ਕਿਲੋ ਚਵਾ ਦੂੰ।
ਹਾਂਜੀ, 18 ਕਿਲੋ ਐ ਵਧੀਆ ਦੁੱਧ ਚਵਾ ਜੂਗੀ।
ਠੀਕ ਹੈ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਦੇ ਜੀ?
ਹਾਂਜੀ, ਇਹਦਾ ਮੁੱਲ ਵੀਰ ਜੀ 55,000 ਰੁਪਇਆ ਕਰਦੇ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਹਾਂ ਦੂਜੀ ਵਾਰ ਵੀ ਖੋਲ ਦੇ ਜੀ।
ਦੂਜੀ ਗਾਂ ਵੀ ਇਹਦੇ ਬਾਰੇ ਦੱਸੋ ਜੀ। ਇਹ ਵੀ ਵੀਰ ਜੀ ਦੂਜਾ ਸੂਆ ਸੂਣੀ ਹੈ?
ਇਹ ਵੀ ਦੂਜਾ ਸੂਆ ਵੀਰ, ਗੱਭਣ ਵੱਛੀ ਆ, ਬਹੁਤ ਜ਼ਿਆਦਾ ਠੰਡੀ ਸੀਲ ਆ, ਭਾਵੇਂ ਇਦਾਂ ਥੱਲੇ ਬਹਿ ਜਾਓ।
ਠੀਕ ਹੈ ਜੀ,
ਹਾਂਜੀ, ਕੋਈ ਲੱਤ ਛੜੀ ਵਾਲੀ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਦੋਸਤੋ, ਚੰਗੇ ਕੱਦ ਕਾਠ ਦੀ ਹੈ, ਚੰਗੀ ਬਰੀਡ ਵਾਲੀ ਹੈ।
ਹੌਲੀ ਹੌਲੀ ਹੌਲੀ
ਟਾਈਮ ਹੈ ਜੀ ਇਹਦਾ ਵੀ ਦੋਸਤੋ ਇੱਕ ਹਫ਼ਤਾ ਪਿਆ ਸੂਣ ਦੇ ਵਿੱਚ। ਦੋਸਤੋ, ਪੂਰੀ ਜੋਸ਼ ਦੇ ਵਿੱਚ, ਕੱਦ ਕਾਠ ਵੀ ਦੋਸਤੋ ਚੰਗਾ ਵਾ, ਫੁੱਲ ਹੈਵੀ ਬੋਡੀ weight ਦੀ ਹੈ ਦੋਸਤੋ ਇਹ।
ਇੱਥੇ ਬੰਦ
ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕਰੂਗੀ ਵੀ, ਚੰਗੀ ਠੰਡੀ ਸੀਲ ਹੈ ਵੀ। ਥਣ ਤੋਂ ਵੀ ਦੋਸਤੋ ਬਹੁਤ ਵਧੀਆ ਲੱਗਾ, ਮੁੱਠੀ ਵਾਲਾ ਥਣ, ਚੰਗਾ ਚਵਾ ਹੈ।
ਬਹੁਤ ਠੰਡੀ ਸੀਲ ਆ। ਐਨ ਕਰਦੇ ਬੱਚੀ ਨੂੰ ਤਾਂ ਉਧਰੇ ਕਰਦੇ, ਉਧਰੇ ਕਰ ਮਗਰ ਦੀ ਵੱਡੀ।
ਬਿਊਟੀ ਦੋਸਤੋ ਬੜੀ ਹੈ ਗਾਂ ਦੀ। ਦੋਸਤੋ, ਬਿਊਟੀ ਦੋਵਾਂ ਗਾਵਾਂ ਦੀ ਬਹੁਤ ਵਧੀਆ ਜੀ। ਦੇਖੋ ਜੀ, ਫੇਸ ਕੁਆਲਿਟੀ ਬਹੁਤ ਹੀ ਵਧੀਆ ਜੀ।
ਹਾਂਜੀ ਵੀਰ ਜੀ, ਇਹਦਾ ਕਿੰਨਾ ਮੁੱਲ ਕਰਦੇ ਜੀ?
ਇਹਦਾ ਵੀਰ ਜੀ ਮੁੱਲ 65,000 ਰੁਪਇਆ ਕਰਦੇ, ਮੌਕੇ ਤੇ ਮਾਨਤਾ ਜੋ। ਦੁੱਧ ਵੱਛੀ ਨੇ 20 ਕਿਲੋ ਤੋਂ ਉੱਪਰ ਚਵਾਇਆ ਪਹਿਲੇ ਸੂਏ, ਇਹ ਕੀ ਦੂਜਾ ਸੂਆ ਹੈ।
ਅੱਛਾ ਜੀ, ਐਤਕੀ ਕਿੰਨਾ ਕੁ ਚਵਾ ਦੂਗੇ?
ਹਾਂਜੀ, ਐਤਕੀ ਉਮੀਦ ਤੇ 25 ਕਿਲੋ ਦੀ ਆ, ਬਾਕੀ ਮੌਸਮ ਦੇ ਹਿਸਾਬ ਨਾਲ। ਬਾਕੀ ਦੁੱਧ 25 ਕਿਲੋ ਐ ਵਧੀਆ ਚਵਾ ਜੂਗੀ। ਦੁੱਧ 20 ਕਿਲੋ ਪਹਿਲੇ ਪਿਛਲੇ ਸੂਏ 20 ਤੋਂ ਪਲੱਸ ਵਾਲੀ ਹੈ, 20 ਤੋਂ ਪਲੱਸ ਚਵਾਇਆ ਵਾ। ਇਹ ਕੀ ਦੂਜਾ ਸੂਆ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ, ਵੀਰਾਂ ਦਾ 20 ਤੋਂ ਪਲੱਸ ਇਹਨੇ ਦੁੱਧ ਪਹਿਲੇ ਸੂਏ ਚ ਆਇਆ ਤੇ ਦੋਸਤੋ ਹਵਾਨਾ ਬਹੁਤ ਵੱਡਾ ਤਿਆਰ ਕਰੂ।
ਤੇ ਇਹ ਕੀ ਦੂਜਾ। ਹਾਂਜੀ, ਠੰਡੀ ਸੀਲ ਬਹੁਤ ਆ ਜੀ ਇਹ।
ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ ਵਾ। ਦੁੱਧ ਦੋਸਤੋ ਇਹ 25 ਤੋਂ ਪਲੱਸ ਹੀ ਜਾਊਗੀ। ਉਸ ਹਿਸਾਬ ਦੇ ਨਾਲ ਦੋਸਤੋ ਰੇਟ ਵੀ ਠੀਕ ਹੈ। ਕੱਦ ਕਾਠ ਵਾਲੇ ਪਾਸਿਓਂ ਦੋਸਤੋ ਬਹੁਤ ਵਧੀਆ ਗਾਂ ਜੀ, ਫੁੱਲ ਹੈਵੀ ਬੋਡੀ weight ਦੀ, ਉੱਚੇ ਲੰਮੇ ਕੱਦ ਕਾਠ ਦੀ ਹੈ। ਦੋਸਤੋ ਦੂਜੀ ਗਾਂ ਦੀ ਵੀ ਬਿਊਟੀ ਬੜੀ ਹੈ, ਉਹ ਆਪਣੇ ਹਿਸਾਬ ਦੇ ਨਾਲ ਕੱਦ ਕਾਠ ਠੀਕ ਹੈ। ਦਾ ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।